15 ਅਕਤੂਬਰ ਨੂੰ ਪੰਜਾਬ ਵਿੱਚ ਮੱਚੂਗੀ ਤਬਾਹੀ ਕਾਰਨ ਪਿਛਲੇ ਕਈ ਸਾਲਾਂ ਤੋਂ ਜਿੰਦਾ ਸਹੀਦ ਭਾਈ ਰਾਜਵਾਨਾ ਨੂੰ ਸੁਨਾ ਦਿੱਤਾ ਫਾਂਸੀ ਦਾ ਹੁਕਮ ਜੀ ਜਾਣਦੇ ਹਾਂ ਜੇਕਰ ਐਦਾਂ ਹੁੰਦਾ ਤਾਂ ਪੰਜਾਬ ਦੀਆਂ ਜਾਗਦੀਆਂ ਜ਼ਮੀਰਾਂ ਵਾਲੇ ਲੋਕ ਇਸ ਫਾਂਸੀ ਦਾ ਵਿਰੋਧ ਕਰਨਗੇ ਇਹ ਤਾਂ ਸਿੱਟਾ ਕੀ ਨਿਕਲੂ ਮਾਹੌਲ ਖਰਾਬ ਹੋ ਪੰਜਾਬ ਦੇ ਪੰਜਾਬ ਦਾ ਨਕਸਾਨ ਹੋ ਸਾਰੀ ਸੰਗਤ ਦੇ ਚਰਨਾਂ 'ਚ ਬੇਨਤੀ ਕਰਦਾ ਜੋ ਆਪਣੇ ਜਿੰਦਾ ਸਹੀਦ ਨੇ ਭਾਈ ਬਲਵੰਤ ਸਿੰਘ ਰਾਜਵਾਨਾ ਨੂੰ ਜੇ ਆਪਾਂ ਰਿਹਾਨ ਹੀ ਨਾ ਕਰਾ ਸਕਦੇ ਕੋਟੋ ਘਟ ਉਹਦੀ ਸਜ਼ਾ ਆਪਾਂ ਉਮਰ ਕੈਦ ਕਰਾਉਣ ਲਈ ਇੱਕ ਪਿਟੀਸ਼ਨ ਜਾਰੀ ਕਰਾ ਸਕਦੇ ਆ ਪਿਟੀਸ਼ਨ ਸਾਈਨ ਕਰਾ ਸਕਦੇ ਆ ਜਿਸ ਲਈ ਆਪਾਂ ਸਾਰਿਆਂ ਨੂੰ ਇਹ ਵੀਡੀਓ ਸ਼ੇਅਰ ਕਰਨੀ ਪਊਗੀ ਵੱਡੀਆਂ ਜਥੇਬੰਦੀਆਂ ਨੂੰ ਤਾਂ ਕਿ ਇਹ ਵੀਡੀਓ ਪਹੁੰਚੇ ਇਸ ਰੋਮਨੀ ਕਮੇਟੀ ਤੱਕ ਵੀਡੀਓ ਪਹੁੰਚੇ ਬੁੱਢਾ ਦਾਲ ਤੱਕ ਵੀਡੀਓ ਪਹੁੰਚੇ ਇੱਕ ਘਟੂ ਘਟੂ ਪਾ ਪਿਟੀਸ਼ਨ ਸਾਈਨ ਕਰਾ ਕੇ ਵੀ ਆਪਾਂ ਉਹਦੀ ਸਜ਼ਾ ਮਾਫ ਨਹੀਂ ਕਰਾ ਸਕਦੇ ਨਾ ਉਹਨੂੰ ਆਪਾਂ ਰਿਹਾ ਕਰਾ ਸਕਦੇ ਆ ਘਟੂ ਘਟੂ ਦੀ ਸਜ਼ਾ ਉਮਰ ਕੈਦ ਕਰਾ ਕੇ ਉਹਨੂੰ ਆਪਾਂ ਇੱਕ ਜਿੰਦਾ ਦਾ ਦੇਖ ਸਕਦੇ ਆ ਜੇ ਆਪਾਂ ਪਿਟੀਸ਼ਨਾਂ ਸਾਈਨ ਕਰਵਾਉਣੇ ਆ ਫਿਰ ਉਹਦੀ ਘਟੂ ਘਟੂ ਉਮਰ ਕੈਦ ਦੀ ਸਜ਼ਾ ਹੋਊਗੀ ਪੰਜਾਬ ਦਾ ਮਾਹੌਲ ਖਰਾਬ ਨਹੀਂ ਹੋਣਾ ਇੱਕ